ਆਪਾਂ ਨੇ ਇੱਧਰ ਨੂੰ ਹੋਈ ਪੁੱਤ, ਛੱਡੀ ਕੀ ਸੱਟ ਲਿਆ ਵਿੱਚ ਤਾਂ ਇਹਦੇ।
ਇੱਥੇ ਪਈਆਂ ਨੇ ਜਿਹੜੀ ਨਵੀਆਂ ਸੀ ਮੈਂ ਪਾਈਆਂ ਸੀ।
ਹੂੰ ਵਿੱਚ ਪਾਤੀ ਕਰ ਨਹੀਂ ਲੈਣੀ ਹੈਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Manpreet Kaur vlogs ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲੱਗਿਆ ਜੀ ਅੱਜ ਵਾਲੀ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰੀ ਆਏ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸ ਕੇ ਜਾਇਓ ਜੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜਰੂਰ ਕਰਿਓ ਤੇ ਜੇਕਰ ਵਧੀਆ ਲੱਗੀ ਤਾਂ ਸੋਹਣਾ ਜਿਹਾ ਲਾਈਕ ਅਤੇ ਕਮੈਂਟ ਵੀ ਜਰੂਰ ਕਰਕੇ ਜਾਇਓ। ਤੇ thank you so ਮੱਚ ਉਹਨਾਂ ਭੈਣ ਭਰਾਵਾਂ ਦੇ ਜਿਨ੍ਹਾਂ ਨੇ ਆਪਣੀ ਕੱਲ੍ਹ ਵਾਲੀ ਵੀਡੀਓ ਦੇ ਉੱਤੇ ਕਮੈਂਟ ਕੀਤੇ। ਬਹੁਤ ਸੋਹਣੇ ਸੋਹਣੇ ਕਮੈਂਟ ਆਏ। Thank you so ਮੱਚ ਉਹਨਾਂ ਦਾ ਕਿ ਆਪਣੀ ਵੀਡੀਓ ਨੂੰ ਫੁੱਲ ਸਪੋਰਟ ਕਰਦੇ ਆ। ਤੇ ਇਸੇ ਤਰੀਕੇ ਦੇ ਨਾਲ ਪਲੀਜ਼ ਆਪਣੀ ਸਪੋਰਟ ਆ ਜਿਹੜੀ ਉਹ ਬਣਾਈ ਰੱਖਿਓ। ਤੇ ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਸਵੇਰ ਦੇ ਵੱਜ ਚੁੱਕੇ ਆ ਜੀ 7:30 ਤੇ ਕਾਲਵੀਰ ਹੁਣੀ ਚਲੇ ਗਏ ਨੇ ਸਕੂਲ। ਅੱਜ ਥੋੜਾ ਜਿਹਾ ਕੰਮ ਖਿੱਚਵਾਂ ਸੀਗਾ ਤਾਂ ਕਰਕੇ ਜੀ ਬਸ ਵੀਡੀਓ ਨਹੀਂ ਬਣਾ ਹੋਈ ਹੈਗੀ। ਤੇ ਇੱਕ ਕੁਛ ਅੱਜ ਨਹਾਉਣ ਨੂਣ ਵਾਲੇ ਵੀ ਰਹਿੰਦੇ ਸੀਗੇ। ਹਾਂਜੀ, ਕਿੱਥੇ ਚ ਤੇ ਤਾਂ ਕਰਕੇ ਜੀ ਆਪਾਂ ਹਨਾ ਵੀਡੀਓ ਨਹੀਂ ਉਦੋਂ ਸ਼ੂਟ ਕਰ ਹੋਈ ਹੈਗੀ। ਤੇ ਫਟਾਫਟ ਬਸ ਧਾਰਾਂ ਕੱਢੀਆਂ, ਕਿ ਤੁਹਾਨੂੰ ਪਤਾ ਹੀ ਕਿ ਹਨਾ ਕੰਮ ਦਾ ਥੋੜੀ ਜਿਹੀ ਖਿੱਚ ਜਿਹੀ ਹੋ ਜਾਂਦੀ ਹੈ ਸਵੇਰੇ ਸਵੇਰੇ। ਤੇ ਬਸ ਹੁਣ ਮੈਂ ਲੱਗੀ ਸੀਗੀ ਜੀ ਅੱਜ ਹਜੇ ਗੋਭੀ ਦੀ ਸਬਜ਼ੀ ਬਣਾਉਣੀ ਆ।
ਆ ਤਾਂ ਰਹਿਣੀ, ਇਹ ਕਿਹੜਾ ਖਰਾਬ ਆ?
ਹੈਂ
ਇਹ ਕਿਹੜਾ ਖਰਾਬ ਆ?
ਰਹਿਣ ਦਾ
ਹਾਂ, ਉਹ ਆ
ਮੈਨੂੰ ਵਹਿਮ ਜਿਹਾ ਹੀ ਰਹਿੰਦਾ ਵਾ, ਵਹਿਮ ਜਿਹਾ ਹੀ ਰਹਿੰਦਾ ਮੈਨੂੰ ਤਾਂ।
ਨਹੀਂ, ਇਹ ਨਹੀਂ ਖਰਾਬ।
ਤੇ ਮੈਂ ਲੱਗੀ ਸੀ
ਇਹ ਕਾਲੀ ਕਾਲੀ ਜਿਹੀ ਕੱਢ ਦੇ, ਉਹ ਜਿਹੜਾ ਫੁੱਲ ਪਹਿਲਾਂ ਵਾਂਗੂ ਝੋਨਾ ਜਿਹਾ ਹੋ ਜਾਂਦਾ ਕਾਲਾ ਕਾਲਾ ਜਿਹਾ।
ਤੋਤੇ ਤੇ ਨਿਕਲ ਜਾਣਾ ਤਾਂ ਸੁੰਡੀ ਜੀ ਦੇਖ ਲਵਾਂਗੇ। ਤੇ ਮੈਂ ਲੱਗੀ ਸੀਗੀ ਜੀ ਬਸ ਇੱਧਰ ਗੋਭੀ ਦੀ ਸਬਜ਼ੀ ਬਣਾਉਣ, ਕਿਉਂਕਿ ਜੀ ਕੱਲ ਬਸ ਸ਼ਾਮ ਨੂੰ ਸਬਜ਼ੀ ਪਈ ਸੀਗੀ ਥੋੜੀ ਜਿਹੀ, ਉਹਦੇ ਨਾਲ ਹੀ ਰੋਟੀ ਖਾ ਲਈ, ਕਿਉਂਕਿ ਪਰਸੋਂ ਆਪਾਂ ਬਣਾਈ ਸੀ ਜੀ ਅਰਬੀ ਦੀ ਸਬਜ਼ੀ। ਤੇ ਧਾਰਾਂ ਵਗੈਰਾ ਆਪਾਂ ਕੱਢ ਆਂਦੀਆਂ, ਸਾਰਾ ਕੰਮ ਉੱਧਰਲਾ ਕਰਿਆ ਜਾਂਦਾ ਮੱਝਾਂ ਦਾ। ਬਸ ਹੁਣ ਰੋਟੀ ਬਣਾਉਣੀ ਆ ਹਜੇ ਸਾਡੀ, ਕਾਲਵੀ ਦੀ ਬਣਾ ਕੇ ਆਪਾਂ ਕਾਲਵੀ ਨੂੰ ਭੇਜਤਾ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਹਨਾ ਬੈਠ ਕੇ ਆਪਾਂ ਸਬਜ਼ੀ ਚੀਰਨੀ ਆ ਤੇ ਹਨਾ ਨਾਲ ਚਲੋ ਆਪਾਂ ਵਲੌਗ ਸਟਾਰਟ ਕਰ ਲੈਂਦੇ ਆ।
ਸਾਰੀ ਧੋ ਜੀ ਉਹਨਾਂ
ਆਹ ਦੇਖੋ ਭੈਣ ਜੀ ਮੇਰੇ ਨਾਲ ਲੱਗੀ ਹੋਈ ਆ ਕੰਮ ਕਰਾਉਣ। ਤੂੰ ਮੇਰੇ ਨਾਲ ਕੰਮ ਕਰਾਉਣ ਲੱਗਿਆ ਹੈਂ? ਹਾਂ, ਪਿਆ ਰਹਿਣ ਦੇ ਪੁੱਤ। ਹਾਂ ਇਹ ਵੀ, ਹਾਂ ਇਹ ਵੀ ਰੱਖ ਦੇ। ਹਾਂ, ਪਾਪਾ ਨੂੰ ਹਾਕ ਮਾਰ, ਪੁੱਛੋ ਕਿ ਪਾਪਾ ਜੀ ਰੋਟੀ ਖਾਣੀ ਆ? ਹਾਕ ਮਾਰੋ ਪਾਪੇ ਨੂੰ ਕਿ ਸਬਜ਼ੀ ਵੀ ਖਾਣੀ ਆ ਪੁੱਤ?
ਹੈਂ? ਦੋ ਦੋ ਆਹੋ।
2, 3, 4, 5।
2 3 4 5। ਹੈਂ? ਹਾਂ, ਇਹ ਕੀ ਆ? ਅਰਪਣ ਕੀ ਕਹਿਣਾ ਨਾ ਭਾਈ ਤੋਂ ਕੀ ਲੈਣਾ?
ਗੋਭੀ।
ਹਾਂ, ਹੁਣ ਇਹ ਕੀ ਆ ਫਿਰ? ਇਹ ਕੀ ਆ? ਇਹਨੂੰ ਇੰਨਾ ਨਹੀਂ ਪਤਾ ਹੈਗਾ। ਕਹਿ ਦਿੰਦੇ ਆ ਭਾਈ ਆ ਗਿਆ ਗੋਭੀ ਲੈਣੀ ਆ, ਪਰ ਹੁਣ ਇਹਨੂੰ ਇੰਨਾ ਨਹੀਂ ਪਤਾ ਵੀ ਇਹ ਗੋਭੀ ਦੀ ਸਬਜ਼ੀ ਹੈ। ਦੇਖੀ ਕਿੱਕਣ ਕਾਲੀ ਕਾਲੀ ਜਿਹੀ ਹੋਈ ਪਈ ਲੈ। ਓਏ ਕੀ ਆ ਇਹ ਅਰਪਣ?
ਉਹ ਚ ਹੈ ਪਹਿਲਾਂ ਉਹ ਜਿਹੜਾ ਬੜਾ ਸਾਰਾ।
ਹੈਂ? ਉਹ ਅਰਪਣ
ਟੋ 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 ਟੋ।
ਸੁੰਡੀ ਤਾਂ ਹੈ ਨੀ ਗੀ, ਪਰ ਕੋਈ ਬਸ ਊਂ ਕਾਲਾ ਕਾਲਾ ਜਿਹੀ ਹੋਇਆ ਪਿਆ ਗਾ। ਉਹ ਅਰਪਣ, ਕਿਉਂਕਿ ਨਵੀਂ ਨਵੀਂ ਜਿਹੀ ਸਬਜ਼ੀ ਆਉਂਦੀ ਹੈ ਨਾ, ਤਾਂ ਕਰਕੇ ਇਹ ਨਾ ਖਰਾਬ ਜਿਹੀ ਆ ਹਜੇ ਥੋੜੀ ਜਿਹੀ।
ਹੂੰ।
ਇਹ ਜਿਹੜੀ ਮੈਨੂੰ ਲੱਗਦਾ ਪਹਿਲਾਂ ਸਟੋਰ ਕੀਤੀਆਂ ਹੋਈਆਂ ਹੁੰਦੀਆਂ ਨੇ ਉਹੀ ਨੇ। ਹੁਣ ਤਾਂ ਹਜੇ ਹੋਈ ਤਾਂ ਨਹੀਂ ਹੋਣੀ ਹੈਗੀ ਸਬਜ਼ੀ ਕਿ ਹੋ ਗਈ?
ਹੂੰ। ਉਹ ਤਾਂ ਆਹ ਦੁਪਹਿਰੇ ਨੂੰ ਹੁਣ ਜੇ ਬੀਜਣ ਦੀ ਕਹਿੰਦਾ ਵੀ ਤਾਂ ਬੀਜ ਦੇਣੀ ਲਿਆ ਕੇ, ਫਿਰ ਤਾਂ ਹੁਣ ਹੋ ਜਾਣੀ ਸੀ।
ਤੁਹਾਨੂੰ ਵੀ ਕਹਿੰਦਾ ਸੀ, ਕਹਿੰਦਾ ਉੱਥੇ ਵੀ ਕਹਿੰਦਾ ਬੀਜਦੇ ਆ ਕਹਿੰਦਾ ਸਬਜ਼ੀ। ਜਿਹੜਾ ਉਹ ਬੇਲੀ ਨੀ ਪਿਆ ਹੈਗਾ, ਕਹਿੰਦਾ ਸੀ, ਕਹਿੰਦਾ ਮੇਰੀ ਤਾਂ ਸਲਾਹ, ਕਹਿੰਦਾ ਤੇ ਗੋਭੀ ਗੁੱਭੀ ਲਾ ਲਈਏ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਲਾ ਦੋ।
ਮੈਂ ਉੱਥੇ ਛੱਡਣੀ ਨੀ, ਉੱਧਰ ਨਹੀਂ ਛੱਡਣੀ ਹੈਗੀ, ਇੱਥੇ ਥੋੜ੍ਹੀ ਜਿਹੀ ਘਰ ਕੋਲੋਂ ਬੀਜ ਦੇ ਖਾਣ ਨੂੰ।
ਮੈਂ ਤਾਂ ਕਿਹਾ, ਮੈਂ ਕਿਹਾ ਉੱਥੇ ਕਿਸੇ ਨੇ ਛੱਡਣੀ। ਹਾਂ, ਮੈਂ ਕਿਹਾ ਉੱਥੇ, ਮੈਂ ਕਿਹਾ ਮੁੜ ਕੇ ਮੈਂ ਕਿਹਾ ਪਤਾ ਵੀ ਨੀ ਲੱਗਣਾ ਹੈਗਾ ਆਪਾਂ ਨੂੰ ਵੀ ਕੌਣ ਲੈ ਗਿਆ ਤੋੜ ਕੇ।
ਹਾਂ, ਹੁਣ ਉਹ ਸਾਗ ਛੱਡਦੀ ਨੀ।
ਹਮ।
ਤੇ ਡੈਡੀ ਨੂੰ ਪੁੱਛ ਲਈ ਜੇ ਲਿਆ ਦੂਗਾ, ਜੇ ਹੋਇਆ ਵਧੀਆ।
ਚੱਲ ਦੇਖਾਂਗੇ ਹੁਣ ਫਿਰ ਕਦੇ ਸਾਗ ਬਣਾਵਾਂਗੇ ਆਪਣੇ ਹੋਇਆ ਹੋਇਆ ਹਨਾ।
ਹੂੰ, ਅਸਾਂ ਹੀ ਤਾਂ ਕਹਿੰਦੀ ਕਹਿੰਦਾ ਸੀਗਾ, ਅੱਜ ਵੀ ਗੱਲਾਂ ਕਰਦੀ ਸਾਗ ਜਮੇਰ ਦੇ ਕਹਿੰਦਾ ਜੀ ਤਾਂ ਕਹਿੰਦਾ ਥੋੜ੍ਹਾ ਜਿਹਾ ਹੋਰ ਠਹਿਰ ਜਾ ਕਰ ਕਈ ਦਿਨ
ਮੈਂ ਦੇਖਿਆ, ਮੈਂ ਚੱਲਦੀ ਹੈ ਵੀਡੀਓ, ਇੱਕ ਮਿੰਟ, ਆਵਾਜ਼ ਬੂਝ ਆਉਂਦੀ ਹੈ ਕਿ ਨਹੀਂ।
ਜਮੇਰ ਆਪਣੇ ਹੋ ਜਾਣਾ ਉਹਦੇ ਲਿਆਵਾਂਗੇ।
ਹੋਰ ਕਿਤੇ ਮੁੜ ਕੇ ਕੱਲ ਵਾਲੀ, ਕੱਲ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਹਨਾ ਮੈਂ ਤੁਹਾਡਾ ਸਿਰ ਨਹੀਂ ਸੀ ਵਾਹੁੰਦੀ ਜਿੱਥੇ, ਉਹ ਵੀਡੀਓ ਦੇ ਵਿੱਚ ਆਵਾਜ਼ ਹੀ ਨਹੀਂ ਆਈ।
ਹੂੰ।
ਮੈਨੂੰ ਐ ਸੀਗਾ, ਮੈਂ ਕਿਹਾ ਮਾਈਕ ਚੱਲਦਾ ਵਾ, ਉਹ ਚੱਲਿਆ ਹੀ ਨਹੀਂ ਹੈਗਾ ਉੱਥੇ।
ਇੱਕ ਨੇ ਇੱਕ ਆਹ ਇਹਦੇ ਵਿੱਚ ਆਈ ਹੋਈ ਸੀ ਸਿਰ ਵਾਹੁੰਦੀ ਦੀ ਕੁੜੀ ਦਾ, ਤੇ ਹੁਣ ਮੇਰੇ ਖਿਆਲ ਚ ਨਹੀਂ ਆਇਆ ਕੀ ਕਹਿੰਦੀ ਸੀ ਉਹ। ਗੁੱਤ ਕਰੀ ਜਾਂਦੀ ਸੀ, ਨਾਲੇ ਉਹਨੂੰ ਕੁਛ ਕਹੀ ਜਾਂਦੀ ਸੀ।
ਹਾਂ, ਆਜੋ ਭਾਈ, ਜਿਹਨੇ ਦਾਲ ਸਬਜ਼ੀ ਸਬਜ਼ੀ ਸੁਬਜ਼ੀ ਖਾਣੀ ਹੈ ਕਿ ਲੱਗੇ ਹੋਏ ਆ ਬਣਾਉਣ ਗੋਭੀ ਦੀ ਸਬਜ਼ੀ। ਅੱਜ ਸਰਦੀਆਂ ਦੀ ਪਹਿਲੀ ਸਬਜ਼ੀ ਆਪਾਂ ਬਣਾ ਲੈਣੀ ਅੱਜ। ਅਰਪਣ ਦਾਦੂ ਆਇਆ? ਚਾਚੂ ਆਇਆ? ਚਾਚੂ ਨਹੀਂ ਆਇਆ ਹੁਣ ਪੁੱਤ, ਦਾਦੂ ਆਇਆ ਮੈਨੂੰ ਲੱਗਦਾ।
ਦਾਦੂ ਆਇਆ।
ਹਾਂ, ਉਹਦੇ ਭਾਈ ਆਇਆ ਨਾਲ। ਹਾਏ,
ਆਹ ਜਿਹੜਾ ਬੂਟ ਜਿਹਾ ਸਾਰੇ ਪਲੇਟ ਚ ਪਾ ਲੈਂਦੀ, ਇਹਦੇ ਵਿੱਚ ਚੀਰ ਲੈਂਦੀ ਖੁੱਲੇ ਦੇ ਵਿੱਚ।
ਚੀਰਨ ਨੂੰ ਤਾਂ ਉਹੀ ਲੈ ਕੇ ਆਈ ਸੀਗੀ ਮੈਂ ਭਾਂਡਾ, ਆਹ ਵਾਲਾ ਹੀ,
ਆ ਥੱਲੇ ਪਲੇਟ ਪਈ ਆ।
ਆਹ ਵਾਲੀ ਟੋਕਰੀ ਚ।
ਆ ਕਹਿੰਦੇ ਨੇ ਆਲੂ ਗਿਆ ਨਾ ਪਾ, ਪਿਆਜ਼ ਨਾ ਪਾ।
ਨਾ ਇਹ ਤਾਂ ਹੋਰ ਹੁਣ ਮੈਂ ਕਿੱਥੇ ਸੱਟਦੀ ਇਹਨਾਂ ਨੂੰ?
ਆਹ ਇਹ ਥੱਲੇ ਪੀਪ ਦੇ।
ਮੈਂ ਸਮਝ ਪਾ ਦੇ।
ਹੁਣ ਤੂੰ ਥੱਲੇ ਨਾ ਉਤਰੀ, ਉਰੀ ਬਹਿ ਜਾ। ਬਸ ਦੋ ਹੀ ਆਲੂ ਪਾਉਣੇ ਆ। ਆਲੂ ਆਲੂ ਜਿਹੇ ਬਾਹਲੇ ਹੋ ਜਾਂਦੇ ਆ ਸਬਜ਼ੀ 'ਚ।
ਹਾਂ। ਹੂੰ। ਅਰਪ ਰਪਟਾ ਕੱਢ ਲੀਆਂ।
ਜੈਸੀ ਭੈਣ ਵੀ ਪੁੱਛਦੀ, ਕਹਿੰਦੀ ਗੋਭੀ ਹੁਣ ਸੋਹਣੀ ਆਉਣ ਲੱਗ ਗਈ। ਮੈਂ ਕਿਹਾ ਬਣਾ ਲਈ? ਕਹਿੰਦੀ, ਮੈਂ ਕਿਹਾ ਮੈਂ ਤਾਂ ਬਣਾਈ ਨਹੀਂ ਹਜੇ। ਓਏ ਭਾਈ ਨੂੰ ਹਾਕਾਂ ਮਾਰੀ ਜਾਂਦੀ।
ਬਾਬਾ ਲੌਕ ਖੜ ਗਿਆ ਸੀ।
ਬਾਬਾ ਕਹਿੰਦੇ ਸੀ ਗੁਰਦੁਆਰੇ ਦੇਗਾ ਹੋ ਗਿਆ।
ਅੱਛਾ।
ਕੋਈ ਲੈ ਕੇ ਗਿਆ ਹੋਣਾ ਵਾ, ਮੁੜ ਕੇ ਦੇ ਕੇ ਗਿਆ ਨਹੀਂ ਹੈਗਾ। ਬਾਬਾ ਵਿਚਾਰਾ ਅੱਜ ਸਵੇਰੇ ਲੋਸ ਕਰੀ ਜਾਂਦਾ। ਓਏ ਅੰਕਲ ਆ ਪੁੱਤ ਨਾ, ਭਾਈ ਨੂੰ ਹਾਕਾਂ ਮਾਰੀ ਜਾਂਦੀ ਹੈ। ਨਾ ਪੁੱਤ। ਹਾਂ ਅੰਕਲ ਜੀ, ਅੰਕਲ ਜੀ।
ਇਹਦਾ ਖਿਆਲ ਰੱਖਿਆ ਕਰ। ਹਾਂ, ਤੂੰ ਵੀ ਨਾ ਪਾ ਲੈ।
ਹਾਂ ਅੰਕਲ ਜੀ।
ਹੋਰ ਕੀ ਮੋਟੀ ਆ।
ਕਿਹੜੀ ਆਹ?
ਹੂੰ।
ਨਹੀਂ, ਥੋੜੀ ਜਿਹੀ ਖੜਮੀ ਜਿਹੀ ਰੱਖਣੀ ਆ, ਕਿਉਂਕਿ ਬਾਹਲੀ ਘੁਲ ਜੇ ਜਾਂਦੀ ਆ ਤਾਂ।
Mama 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 mama
ਹਾਂਜੀ ਮੰਮਾ ਜੀ। ਹਾਂਜੀ। ਡੈਡੀ ਵੀ ਰਾਤ ਮੈਨੂੰ ਪੁੱਛੀ ਜਾਂਦਾ, ਕਹਿੰਦਾ ਮਨਪ੍ਰੀਤ ਸਬਜ਼ੀ ਕਾਹਦੀ ਬਣਾਈ ਆ? ਮੈਂ ਕਿਹਾ ਮੈਂ ਹਜੇ ਕੁਛ ਵੀ ਨਹੀਂ ਬਣਾਇਆ ਹੈਗਾ।
mama Titi
ਹਾਂਜੀ ਪੁੱਤ।
ਇੱਕ ਕਹਿੰਦੀ ਉਹ ਇੱਕ ਜਾਣਾ ਕਿਤੇ ਕਰਕੇ ਬਾਹਰ
dudu titi dudu mama titi mama
ਚਲੋ ਤੇ ਰੋਟੀ ਬਣੀ ਤੁਰਦਾ ਫਿਰਦਾ ਫਿਰ ਦੇਖ ਲੈਂਦਾ।
ਵਾਹਿਗੁਰੂ ਜੀ, ਵਾਹਿਗੁਰੂ ਜੀ।
no bye
ਤੁਹਾਡੀ ਆਵਾਜ਼ ਆਉਂਦੀ ਹੋਊਗੀ ਇਹਦੇ ਵਿੱਚ। ਉਹਦੇ ਚਾਚੂ ਵੀ ਆ ਗਿਆ ਕੱਲ ਵੀਰ ਉਹਨਾਂ ਨੂੰ ਛੱਡ ਕੇ।
ਚਾਚੂ ਆ ਗਿਆ, ਕਹਿੰਦੀ ਚਾਚੂ ਆਇਆ।
ਹਾਕ ਮਾਰੀ ਚਾਚੂ ਨੂੰ।
ਚਾਚੂ ਦਾਦੂ ਆਇਆ ਤੋ ਆਇਆ
ਦਾਦੂ ਕਿੱਧਰ ਲੰਘ ਗਿਆ?
ਡੰਗਰਾਂ ਨੂੰ ਵੀ।
ਆਹ ਕਾਲੀ ਕਾਲੀ ਜੀ ਹੋਰੇ ਕਿਵੇਂ ਜੇ ਹੋਈ ਹੋਈ ਆ।
ਹਾਂ, ਆਹੀ ਕਹਿੰਦੀ ਮੈਂ ਤਾਂ ਕਾਲੀ।
ਹੈਂ?
ਦੋਦੋ ਆਇਆ ਦੋਦੋ ਦੋਦੋ titi
ਕਿੱਥੇ ਦੁੱਧ? ਸ਼ੀਸ਼ੀ ਵਾਲੇ ਪੀਣਾ? ਮੈਂ ਲਿਆਉਣੀ ਆ ਪੁੱਤ, ਬਸ ਮੈਂ ਜਾਨੀ, ਮੈਂ ਸਬਜ਼ੀ ਚੀਰ ਲਾਂ।
ਤੂ
ਮੈਂ ਹੀ ਲਿਆ ਕੇ ਦਊਂ।
ਬਾਜੀ
ਹਾਂ, ਬਾਜੀ ਚੀਰ ਲਾ। ਤੈਂ ਖਾਣੀ ਆ? ਕਾਹਦੀ ਆ ਬਾਜੀ ਇਹ?
ਮੈਂ
ਸਬਜ਼ੀ ਕਾਹਦੀ ਆ ਇਹ?
ਦਾਦੀ ਦਾਦੀ
ਹੈਂ? ਬਾਬੂ ਜੀ ਤਾਂ ਹੈਗੇ, ਬਾਬੂ ਜੀ ਕਾਹਦੀ ਆ ਇਹ?
ਗੋਭੀ।
ਲੋਬੀ
ਗੋਭੀ ਦੀ ਆ। ਫਿਰ ਸਤਿ ਸ਼੍ਰੀ ਅਕਾਲ ਤਾਂ ਬੁਲਾਈ ਨੀ ਤੈਂ ਅੱਜ।
ਆ ਚਾਚੀ ਆਇਓ ਚਾਚੀ ਆਇਓ
ਉਧਰ ਨੂੰ ਮੂੰਹ ਕਰਕੇ ਬੁਲਾ। ਸਤਿ ਸ਼੍ਰੀ ਅਕਾਲ।
ਬਾਏ ਬਾਏ
ਬਾਏ ਬਾਏ ਤਾਂ ਪਹਿਲਾਂ ਹੀ ਕਰਤੀ ਆਪਾਂ। ਪੁੱਛੋ ਕਿ ਕਿਵੇਂ ਹੋ?
ਚਾਚੀ ਆਇਓ
ਘੁੰਮ ਕੇ ਸਾਰੀ ਇੱਧਰ ਨੂੰ ਦੂਏ ਲੋਟ ਬੈਠ ਕੇ ਇੱਧਰ ਨੂੰ ਮੂੰਹ ਕਰ।
ਉਧਰ ਨੂੰ ਘੁੰਮ ਜਾ।
ਹਾਂ।
ਹੈਲੋ
ਪੁੱਤ ਕਮੈਂਟ ਬੰਦ ਹੋ ਜਾਣੇ ਆ ਪਰ।
ਬਾਏ ਬਾਏ
ਜਵਾਕ ਆ ਗਏ ਵਿੱਚ ਵੀਡੀਓ।
ਦੂਰੀ
ਹੈਂ?
ਦੋਦਾ
ਦੇਖੀ ਜਾਊ, ਔਨ ਹੋਏ ਤਾਂ ਠੀਕ ਆ, ਜੇ ਬੰਦ ਹੋ ਗਏ ਤਾਂ ਕੁਛ ਕੀ ਕਹਿਣਾ।
ਹੈਂ,
ਪਾਦੋ
ਕਮੈਂਟ ਕਰਕੇ ਦੱਸਿਓ ਸਾਰੇ ਜਾਣੇ ਕਿ ਕਿੰਨੇ ਕਿੰਨੇ ਗੋਭੀ ਦੀ ਸਬਜ਼ੀ ਬਣਾ ਲਈ ਆਪਾਂ ਤਾਂ ਅੱਜ। ਮੈਂ ਅੱਜ ਪਹਿਲੀ ਵਾਰ ਬਣਾਉਣ ਲੱਗੀ ਆ। ਮੈਂ ਹਜੇ ਕਿ ਫਿਰ ਐਂ ਸੀਗਾ ਜੀ, ਜੇ ਹਨਾ ਪਹਿਲਾਂ ਹੀ ਬਣਾਉਣ ਲੱਗ ਜਾਂਦੇ ਨਾ, ਫਿਰ ਜਦੋਂ ਮੌਸਮ ਜਿਹਾ ਆ ਜਾਂਦਾ ਫਿਰ ਜੀ ਜੀ ਅੱਕ ਜਾਂਦਾ ਦਾਲਾਂ ਸਬਜ਼ੀ ਸੁਬਜ਼ੀਆਂ ਦਾ, ਗੋਭੀ ਗੋਭੀ ਤੋਂ। ਪਰ ਵੈਸੇ ਵਧੀਆ ਸਵਾਦ ਲੱਗਦੀ ਗੋਭੀ ਹੋ ਗਈ, ਗਾਜਰਾਂ ਮਟਰ ਹੋ ਗਏ ਤੇ ਸਾਗ ਹੋ ਗਿਆ, ਇਹੀ ਤਿੰਨ ਚਾਰ ਚੀਜ਼ਾਂ ਵਧੀਆ ਮੇਨ ਹੁੰਦੀਆਂ ਨੇ ਫਿਰ।
ਗਾਜਰਾਂ ਤਾਂ ਹੁਣ ਵੀ ਆਉਂਦੀਆਂ।
ਉਹ ਮੈਨੂੰ ਲੱਗਦਾ ਉਹਦੇ ਵਾਲੀਆਂ ਆਉਂਦੀਆਂ ਹੋਣਗੀਆਂ ਮੰਮੀ, ਜਿਹੜੇ ਸਟੋਰ ਕੀਤੀ ਨੇ ਸੰਤਰੀ ਸੰਤਰੀ ਜੀ, ਉਹੀ ਆਉਂਦੀਆਂ ਹੋਣਗੀਆਂ। ਉਹਦੇ ਦਾਦੂ ਆਇਆ ਉਹਦੇ।
ਦਾਦੂ ਆਇਆ।
ਹੁਣ ਤਾਂ ਜਿੱਦੇ ਘਰੇ ਹੋਇਆ ਬੀਜ ਤਾਂ ਲਿਆਂਦੇ ਨਾਲ ਦੀ ਲਾ ਲਵੇ।
ਹਾਂ।
ਮੋਨੀ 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 ਮੋਨੀ।
ਗਾਜਰਾਂ ਵੀ ਪਈਆਂ ਨੇ ਬੀਜ।
ਹੈਂ?
ਮੋਨੀ ਮੋਨੀ।
ਕਿੱਥੇ ਅਮਨ?
ਟੋਨੀ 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 ਟੋਨੀ।
ਓਏ ਦੇ ਟੋਕਰੀ ਪੁੱਤ, ਲਿਆ ਮੈਂ ਫੁਲਕ ਪਾਉਣੇ ਆ, ਫੁਲਕ ਪਾਉਣੇ ਆ, ਲਿਆ ਦੇ ਦੇ। ਓਏ ਲਿਆ ਮੇਰਾ ਪੁੱਤ, ਪੈਰ ਨਹੀਂ ਲਾਈ ਦੇ ਲੱਗਾ ਵੀ ਆ।
ਦੇ ਤਾਂ ਦਾਦੂ।
Yeah.
ਜੇ ਦੇਖ ਕੇ ਦਾਦੂ ਕੀ ਕਰਦੇ, ਜੇ ਪਾਪਾ ਦੇਖ ਤਾਂ ਕੀ ਕਰਦੇ ਅੰਦਰ ਲੱਗੇ ਨਹਾਉਣ ਕਿ ਨਹੀਂ?
Yeah.
ਹੈਂ? ਆ ਤਾਂ ਘਰ ਵੀ ਨੇ ਲਿਆ ਸੀ, ਨਹਾਉਣ ਲੱਗੇ ਨੇ।
ਉਹ ਆਰਤੀ ਨੇ ਲਿਆ।
ਉਹ ਐਪ ਨੇ ਲਿਆ ਸੀ, ਉਹ ਠੀਕ ਹੋਊਗਾ, ਉਹ ਲੈਣਾ ਲੈ ਲਓ ਡੈਡੀ ਜੀ, ਉਹ ਸੁੱਕਾ ਹੋਊਗਾ ਹਲੇ। ਹੁਣ ਉਹ ਦੇਖਿਓ ਤੇ ਡੈਡੀ ਕੋਲ ਗਾਹ ਪਾਈ ਜਾਣਾ, ਦੇਖੀ ਉਹਨੇ। ਅੱਗ 'ਚ ਜਾਂਦੀ ਆ ਚੁੱਲ੍ਹੇ 'ਚ। ਅੱਜ ਤਾਂ ਸੱਜਰੀ ਨਹਾ ਲਈ ਯਾਰ ਨੂੰ ਵੀ, ਚੱਲ ਹੁਣ ਸੱਜੜੀ ਆਰਾਮਦਾਰੀ ਆ ਫਿਰ।
ਹੋਰ ਕੀ।
ਜੇ ਦਿਨ ਚੜ ਜਾਂਦਾ ਨਾ ਫਿਰ ਘੋਲ ਜਿਹੀ ਹੋ ਜਾਂਦੀ ਆ। ਚੱਲ ਲਿਓ ਭਾਈ, ਸਬਜ਼ੀ ਆਪਣੀ ਚੀਰੀ ਗਈ, ਹੁਣ ਤੜਕਾ ਲਾ ਦਈਏ ਫਟਾਫਟ। 8 ਵਜੇ, 8 ਵੱਜ ਗਏ।
ਆ ਵੀ ਲੈ ਜਾ।
ਸਾਰਾ ਕੁਛ ਹੀ ਲੈ ਜਾਣਾ ਮੈਂ ਚੱਕ ਕੇ।
ਵਿੱਚੇ ਧਰ ਲਈ।
ਇੱਕ ਮਿੰਟ। ਲਓ ਜੀ, ਸਬਜ਼ੀ ਸੁਬਜ਼ੀ ਆਪਾਂ ਸਾਰਾ ਕੁਛ ਚੀਰ ਲਿਆ ਤੇ ਹੁਣ ਬਸ ਹੁਣ ਫਟਾਫਟ ਜੀ ਸਬਜ਼ੀ ਬਣਾ ਦਈਏ। ਤੇ ਹੁਣ ਮੈਂ ਬਾਅਦ ਵਿੱਚ ਹਨਾ ਕੋਈ ਵੀਡੀਓ ਸ਼ੇਅਰ ਕਰਦੀ, ਕਿਉਂਕਿ ਜੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਵੱਡੀ ਹੋ ਜਾਣੀ ਆ ਤੇ ਫਿਰ ਤੁਹਾਨੂੰ ਵੀ ਨਹੀਂ ਸੋਹਣੀ ਜਿਹੀ ਲੱਗਣੀ ਹੈਗੀ ਹਨਾ। ਤੇ ਬਾਕੀ ਸਾਰੇ ਭੈਣ ਭਰਾਵਾਂ ਦੇ thank you so ਮੱਚ, ਤੇ ਜਿਹੜੇ ਆਪਣੀ ਵੀਡੀਓ ਤੇ ਆਉਂਦੇ ਨੇ, ਵੀਡੀਓ ਦੇਖਦੇ ਨੇ, ਤੇ ਪਲੀਜ਼ ਇਸੇ ਤਰੀਕੇ ਦੇ ਨਾਲ ਆਪਣਾ ਸਪੋਰਟ ਬਣਾਈ ਰੱਖਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਤੇ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸ ਕੇ ਜਾਇਆ ਕਰੋ ਜੀ। ਤੇ ਹੁਣ ਮੈਂ ਸਬਜ਼ੀ ਸੁਬਜ਼ੀ ਬਣਾ ਲਵਾਂ ਤੇ ਫਿਰ ਬਾਅਦ ਵਿੱਚ ਹਨਾ ਹੁਣ ਤੁਹਾਨੂੰ ਮਿਲਦੇ ਆ, ਕਿਉਂਕਿ ਜੀ ਫਿਰ ਵੀਡੀਓ ਕਾਫੀ ਜ਼ਿਆਦਾ ਵੱਡੀ ਹੋ ਜਾਣੀ ਆ। ਮੈਂ ਨਾ ਸਬਜ਼ੀ ਬਣਾਉਂਦੀ ਸੀਗੀ ਤੇ ਮੈਂ ਤੁਹਾਨੂੰ ਦਿਖਾਉਣੀ ਆ ਜਾ ਕੇ। ਤੇ ਕੱਲ ਵੀ ਤੇ ਪਾਪਾ ਇੱਧਰ ਬਹਿਸ ਕਰਨ ਲੱਗਿਆ ਸੀ ਆਪਦੇ ਆਪ ਹੀ, ਦੇਖੇ ਜੀ ਕੀ ਹਾਲ ਹੈ ਵੀ। ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ, ਇਹ ਕੀ ਹੋ ਰਹਾ ਹੈ? ਹਜੇ ਖਲਾਰਾ ਪਿਆ ਪਿਆ, ਪਲੀਜ਼ ਇਹਨੂੰ ਅਵੋਇਡ ਕਰਿਓ ਕਿਉਂਕਿ ਹਨਾ ਸਾਫ ਸਫਾਈ ਹਜੇ ਕਰਨਾ ਵਾ। ਟਾਈਮ ਦੇਖ ਸਕਦੇ ਹੋ, ਸਵੇਰ ਦੇ 8:10 ਹੋ ਚੁੱਕੇ ਆ। ਇਹ ਕੀ ਹੁਆ? ਅੱਜ ਆਪਦੇ ਆਪ ਹੀ ਪ੍ਰੈਸ ਕਰਨ ਲੱਗੀ।
ਉਹ ਮੈਂ ਕਿਹਾ ਚੱਲ ਕਰਕੇ ਅੱਜ ਕੁੜਤਾ ਪਜਾਮਾ ਪਾ ਕੇ ਜਾਣਾ, ਅੱਜ ਪਿੰਡ ਦੇ ਸਰਪੰਚਾਂ ਨੂੰ ਮਿਲਣਾ ਵਾ।
ਕਿਹੜੇ ਪਿੰਡ ਸੀ? ਕਿਹੜੇ ਨੂੰ?
ਦੇਖਦੇ ਆ, ਬੀਡੀ ਦਫ਼ਤਰ 'ਚ ਫੋਨ ਆਇਆ।
ਅੱਛਾ।
ਦੇਖਦੇ ਆ ਹੁਣ ਕਿਹੜੇ ਬੀਡੀ ਦਫ਼ਤਰ 'ਚ, ਉੱਥੇ ਬੀਡੀ ਦਫ਼ਤਰ ਆਉਣਗੇ ਜੀ ਆਏ।
ਕੱਲ ਮੈਂ ਹਨਾ ਜਦੋਂ ਲਾਈਵ ਹੋਈ ਸੀ ਨਾ, ਉਹਦੇ ਵਿੱਚ ਪੁੱਛਦੇ ਸੀਗੇ, ਕਹਿੰਦੇ ਭਾਜੀ ਕੀ ਕੰਮ ਕਰਦੇ ਆ? ਮੈਂ ਕਿਹਾ ਜੀ ਭਾਜੀ ਸੀਸੀਟੀਵੀ ਕੈਮਰੇ ਲਾਉਂਦੇ ਆ। ਕਹਿੰਦੇ ਕਿੰਨੇ ਦਾ ਕੈਮਰਾ ਲੱਗੂਗਾ ਜੇ ਲਵਾਉਣਾ ਹੋਵੇ? ਮੈਂ ਕਿਹਾ ਵੀ ਇਹ ਹੁਣ ਉਹਨਾਂ ਨੂੰ ਪਤਾ, ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਲਈ, ਮੈਨੂੰ ਤਾਂ ਪਤਾ ਨਹੀਂ ਹੈਗਾ।
1000 ਰੁਪਏ ਤੋਂ ਸਟਾਰਟ ਹੋ ਜਾਂਦਾ, 15,000 ਤੱਕ ਦਾ ਅਵੇਲੇਬਲ ਪਿਆ ਹੁੰਦਾ ਆਪਣੇ ਕੋਲ।
1000 ਰੁਪਏ ਤੋਂ ਲੈ ਕੇ 15,000 ਤੱਕ।
ਹਾਂ।
ਠੀਕ ਆ, ਵਧੀਆ ਤੋਂ ਵਧੀਆ ਚੰਗੀ ਕੁਆਲਿਟੀ ਪਈ ਆ ਹਨਾ। ਜੇ ਕੋਈ ਥੋੜੀ ਜਿਹੀ ਡਾਊਨ ਲੈਣਾ ਚਾਹੁੰਦਾ ਹੋਵੇ ਉਹ ਵੀ ਮਿਲ ਜੂਗੀ, ਜੇ ਐਨ ਪੂਰੀ ਕਲੈਰਿਟੀ ਵਧੀਆ ਚਾਹੀਦੀ ਹੈ ਤਾਂ ਉਹ ਵੀ ਮਿਲ ਜੂ ਹਨਾ। ਚਲੋ ਠੀਕ ਆ, ਉਧਰ ਮੇਰੀ ਕੜਾਹੀ ਗਰਮ ਹੋ ਗਈ ਹੋਣੀ ਆ, ਤੁਸੀਂ ਕਰੋ ਪ੍ਰੈਸ ਤੇ ਮੈਂ ਸਬਜ਼ੀ ਬਣਾ ਲਾਂ ਹੁਣ। ਇਹ ਕਦੋਂ ਬੰਦਾ ਅਰਪਨ ਲਾਈ ਲਾਈ ਐਨਕਾਂ, ਲਾਈ ਐਨਕਾਂ, ਲੁਕ ਜਾਓ। ਕਹਿੰਦੀ ਜਦ ਇੱਕ ਡੰਡੀ ਹੈ ਨਹੀਂ ਐਨਕਾਂ ਦੀ, ਇਹ ਫਸਾ ਲਈਆਂ ਇਹ।
ਆਪ ਹੀ ਤੋੜੀ ਆ ਇਹਨੇ।
ਓ ਮਾੜਾ ਜੈਂਟਲਮੈਨ ਹਾਂ ਐ ਡੰਡੀ।
ਬਾਈ।
ਬਾਏ। ਹਾਂ ਤੇ ਲਓ ਜੀ, ਇੱਧਰ ਆਪਾਂ ਸਬਜ਼ੀ ਵੀ ਬਣਾ ਲਈ ਸੀਗੀ ਤੇ ਰੋਟੀ ਵੀ ਪਕਾ ਲਈ ਤੇ ਆਪਾਂ ਲੱਗਿਆ ਜੀ ਰੋਟੀ ਖਾਣ। ਆ ਜਾਓ ਜਿਹਨੇ ਜਿਹਨੇ ਰੋਟੀ ਖਾਣੀ ਹੈ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਗੋਭੀ ਦੀ ਸਬਜ਼ੀ ਸਾਰਿਆਂ ਨੇ ਬਣਾ ਲਈ, ਮੈਂ ਹੀ ਲੇਟ ਤਾਂ ਨਹੀਂ ਹੋ ਗਈ ਕਿਤੇ, ਕਿਉਂਕਿ ਜੀ ਹੈ ਨਾ ਪਹਿਲਾਂ ਪਹਿਲਾਂ ਵਧੀਆ ਸਵਾਦ ਲੱਗਦੀ ਆ। ਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੈ। ਜੇਕਰ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਓ ਜੀ। ਤੇ ਮਿਲਦੇ ਹਾਂ ਜੀ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।